ਆ ਲੈ, ਤੁਸੀਂ ਵੀ ਆ।
ਯਾਰ, ਇੱਕ ਦਿਨ ਉਦੋਂ ਇੱਕ ਦਿਨ ਪਹਿਲਾਂ ਜਿਹੜਾ ਚੱਕ ਹੋਇਆ
ਕੱਲ ਵੀ ਚੱਕ ਹੋਇਆ ਹੋਰ।
ਦੀਆਂ ਵਾਰਦਾਤਾਂ ਨਕੋਦਰ ਸ਼ਹਿਰ ਦੇ ਵਿੱਚ ਲਗਾਤਾਰ ਜਾਰੀ ਆ। ਜਿਹੜੀ ਤਾਜ਼ੀ ਰਿਪੋਰਟ ਆ, ਤਾਜ਼ਾ ਮਸਲਾ ਆ, ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਬਾਹਰੋਂ ਇੱਕ ਮੋਟਰਸਾਈਕਲ ਚੱਕਿਆ ਗਿਆ ਵਾ। ਮੋਟਰਸਾਈਕਲ ਰੋਜ਼ਾਨਾ ਚੱਕ ਹੋ ਰਹੇ ਨੇ, ਚੋਰੀਆਂ ਹੋ ਰਹੀਆਂ ਨਕੋਦਰ ਸ਼ਹਿਰ ਦੇ ਵਿੱਚ, ਚੋਰੀਆਂ ਨੂੰ ਠੱਲ ਨਹੀਂ ਪੈ ਰਹੀ। ਜਿਨ੍ਹਾਂ ਦਾ ਮੋਟਰਸਾਈਕਲ ਚੱਕਿਆ, ਭਾਈ ਸਾਹਿਬ ਮੇਰੇ ਗੱਲ ਨਾਲ ਨੇ, ਗੱਲਬਾਤ ਮੈਂ ਕਰਾਂਗਾ। ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਜੋਰਾ ਸਿੰਘ ਜੀ, ਵੀਰ ਪਿੰਡ।
ਕਿਹੜਾ ਪਿੰਡ ਆ ਜੀ? ਵੀਰ ਪਿੰਡ। ਕੀ ਗੱਲਬਾਤ ਹੋਈ ਹੈ ਜੀ? ਸਾਹਮਣੇ ਦੇਖੋ।
ਗੱਲਬਾਤ ਇਹ ਹੋਈ ਜੀ, ਅਸੀਂ ਉਧਰ ਦਵਾਈ ਨੂੰ ਅ, ਗਏ ਸੀ ਦਵਾਈ ਲੈਣ, ਮੋਟਰਸਾਈਕਲ ਅਸੀਂ ਲਾ ਗਏ ਬਾਹਰ।
ਅੱਛਾ ਜੀ। ਅੱਛਾ।
ਜਦੋਂ ਅਸੀਂ ਲੈ ਕੇ ਆਏ ਵਾਪਸ ਦਵਾ ਲੈਣ ਤੇ ਉਹ ਮੋਟਰਸਾਈਕਲ ਗਾਇਬ।
ਮੋਟਰਸਾਈਕਲ ਗਿਆ ਵਾ। ਇਹ ਕਿੰਨੇ ਵਜੇ ਦਾ ਟਾਈਮ ਸੀ ਇਹ?
ਇਹ ਟਾਈਮ ਹੋਊਗਾ ਸਾਢੇ ਕੁ ਦਸ ਵਜੇ ਦਾ।
ਸਾਢੇ ਦਸ ਵਜੇ ਦਾ। ਕਿਹੜਾ ਮੋਟਰਸਾਈਕਲ ਆ ਜੀ?
ਸਿਟੀ ਅੰਡਰ ਚੌਂਹਠ ਬਵੰਜਾ।
ਨੰਬਰ ਦੱਸਿਓ। ਚੌਂਹਠ ਬਵੰਜਾ। ਇਹ ਕਿੱਥੇ?
ਆਹ ਆਰ ਸੀ ਮੇਰੇ ਕੋਲ ਆ।
ਅੱਛਾ, ਕਿੱਥੇ ਖੜਾ ਕੀਤਾ ਸੀ ਤੁਸੀਂ?
ਆਹ ਹਸਪਤਾਲ ਦੇ ਇੱਕ ਗੇਟ ਦੇ ਅੰਦਰ।
ਉੱਥੇ ਕੋਈ ਸੀਸੀਟੀਵੀ ਕੈਮਰੇ ਹੈਗੇ ਆ?
ਹੈ ਨਹੀਂ ਉੱਥੇ ਕੋਈ।
ਨਹੀਂ ਹੈਗੇ। ਤੇ ਬਸ ਤੁਸੀਂ ਉੱਥੇ ਮੈਡੀਸਨ ਖਾਣ ਆਉਂਦੇ ਆ?
ਹਾਂਜੀ ਹਾਂਜੀ।
ਮੈਡੀਸਨ ਖਾਣ ਆਉਂਦੇ ਆ। ਤੇ ਤੁਸੀਂ ਕੀ ਗੱਲ ਆ, ਮੋਟਰਸਾਈਕਲ ਉਧਰ ਲਾਉਣ ਦੀ ਬਜਾਏ ਇੱਧਰ ਕਿਉਂ ਲਾਇਆ?
ਅਸੀਂ ਨਹੀਂ, ਇੱਧਰ ਨਹੀਂ, ਉੱਧਰ ਲਾਇਆ ਸੀ।
ਕਾਰਨ? ਉਧਰੋਂ ਚੱਕਿਆ ਗਿਆ, ਉਧਰੋਂ ਚੱਕਿਆ, ਉਧਰੋਂ ਚੱਕ ਹੋ ਗਿਆ।
ਹਾਂ, ਉੱਧਰੋਂ ਚੱਕ ਹੋਇਆ। ਹਾਂਜੀ।
ਤੇ ਅਹ,
ਉਹ ਗੱਲ ਇਹ ਆ ਸਰ, ਅਸੀਂ ਚਲੋ ਚੱਕਿਆ ਗਿਆ ਸਾਡਾ, ਦਿਹਾੜੀਆਂ ਕਰਕੇ ਅਸੀਂ ਉਹ ਲਿਆ ਸੀ, ਕਿਸ਼ਤਾਂ 'ਤੇ ਲਿਆ ਸੀ। ਗਰੀਬ ਆਦਮੀ ਆ ਅਸੀਂ, ਮਜ਼ਦੂਰੀ ਕਰਦੇ ਹਾਂ, ਉਹਦੇ 'ਤੇ ਅਸੀਂ ਦਿਹਾੜੀ ਜਾਂਦੇ ਸੀ।
ਹੂੰ
ਸਾਡਾ ਤਾਂ ਉਹ ਵੀ ਰੁਜ਼ਗਾਰ ਖੋਹ ਲਿਆ ਕਿਸੇ ਨੇ।
ਕਿਹੜੇ ਰੰਗ ਦਾ ਮੋਟਰਸਾਈਕਲ ਸੀ?
ਕਾਲੇ ਰੰਗ ਦਾ।
ਪੁਲਿਸ ਨੂੰ ਤੁਸੀਂ ਕਨਫਰਮ ਕਰ ਦਿੱਤਾ?
ਹਾਂਜੀ, ਅਸੀਂ ਰਿਪੋਰਟ ਲਿਖਾਈ ਆ ਕੱਲ੍ਹ।
ਰਿਪੋਰਟ ਲਿਖਾਈ ਆ।
ਉਹ ਕਹਿੰਦੇ ਵੀ ਅਸੀਂ ਕੋਈ ਨਹੀਂ, ਗਾਂਹ ਥਾਣੇਦਾਰ ਨੂੰ ਦਿੰਦੇ ਹਾਂ ਐਫ I R.
ਅੱਛਾ ਜੀ। ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਕਹਿੰਦੇ ਵੀ ਸਾਨੂੰ ਕੋਈ ਕਿਤੇ ਲੱਭ ਕੇ ਦੇ ਦੇਣ, ਕੋਈ ਕੈਮਰੇ ਖੋਲ੍ਹ ਲੈਣ, ਖੋਲ੍ਹ ਕੇ ਲੱਭ ਸਕਦਾ ਜੇ ਲੱਭਣਾ ਹੋਵੇ ਤਾਂ।
ਹੂੰ ਪੂਰਾ ਨੰਬਰ ਮੋਟਰਸਾਈਕਲ ਦਾ ਬੋਲਿਓ ਜਰਾ।
ਆਹ P V P V zero ਅੱਠ,
P B zero P B
ਹਾਂਜੀ
P V zero eight D K six four five two.
ਇੰਨਾ ਹੀ ਪੜ੍ਹੇ ਨਹੀਂ ਹੁਣ ਪੰਜਾਬ।
ਜੀ, ਚਲੋ ਕੋਈ ਨਹੀਂ। ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਜੈਰਾਮ ਜੀ,
ਚੌਂਹਠ ਪੰਜਾ।
ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਸਿੱਧਵਾਂ ਜੀ।
ਇਹ ਕੀ ਲੱਗਦਾ ਤੁਹਾਡੇ ਜੀ?
ਇਹ ਮੇਰਾ ਦੋਸਤ ਹੈ ਜੀ।
ਤੁਹਾਡਾ ਦੋਸਤ ਆ।
ਹਾਂਜੀ
ਇਹ ਤੁਹਾਨੂੰ ਸੱਦਿਆ ਇਹਨਾਂ ਨੇ, ਕੀ ਗੱਲਬਾਤ ਹੋਈ?
ਹਾਂਜੀ, ਮੈਨੂੰ ਤਾਂ ਸੱਦਿਆ ਸੀ ਇਸ ਕਰਕੇ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਤੇ
ਹੂੰ
ਕੱਲ੍ਹ ਦਾ ਹੀ ਅਸੀਂ ਤਾਂ ਤੁਰੇ ਫਿਰਦੇ ਹਾਂ।
ਕੱਲ੍ਹ ਦੇ ਅਸੀਂ ਨੱਠੇ ਭੱਜੇ ਫਿਰਦੇ ਨਾਲ ਇਹਨਾਂ ਦੇ, ਤੇ ਸਾਨੂੰ ਬੰਦਾ ਨਹੀਂ ਲੱਭਾ ਹੈਗਾ।
ਅੱਛਾ ਜੀ।
ਬੰਦੇ ਦੀ ਤਲਾਸ਼ ਕਰਦੇ ਸੀ, ਬੰਦਾ ਨਹੀਂ ਸਾਨੂੰ ਮਿਲਿਆ ਜੀ।
ਅੱਛਾ, ਮੋਟਰਸਾਈਕਲ ਦੀ ਪਛਾਣ ਹੈਗੀ ਤੁਹਾਨੂੰ?
ਹਾਂਜੀ, ਪਛਾਣ ਆ, ਬੰਦੇ ਦੀ ਪਛਾਣ ਆ।
ਮੋਟਰਸਾਈਕਲ ਦੀ ਹਾਂਜੀ ਪਛਾਣ ਹੈਗੀ ਆ, ਸਿਟੀ ਹੰਟਰ ਮੋਟਰਸਾਈਕਲ ਇਹਦਾ।
ਅਸੀਂ ਉਹ ਕੈਮਰੇ ਖੁੱਲ੍ਹ ਜਾਣ, ਅਸੀਂ ਬੰਦੇ ਪਛਾਣ ਲਾਂਗੇ।
ਤੇ ਬੰਦਾ ਹੈਗਾ ਮਾਤੜ ਵਿਚਾਰਾ, ਗਰੀਬ ਬੰਦਾ ਹੀ ਹੈ, ਦਿਹਾੜੀ ਦੱਪੇ ਵਾਲਾ ਹੀ ਹੈ ਵਿਚਾਰਾ, ਇੰਨੇ ਪੈਸੇ ਵਾਲਾ ਬੰਦਾ ਹੈ ਨਹੀਂ ਗਾ।
ਅੱਛਾ। ਪੁਲਿਸ ਥਾਣੇ ਥਾਣੇ ਗਏ ਸੀ ਪੁਲਿਸ ਵਾਲੇ?
ਭਾਜੀ।
ਹਾਂਜੀ ਹਾਂਜੀ।
ਹਾਂ ਹਾਂਜੀ, ਇਸ ਨਾਲ ਵੀ ਐਫ ਆਈ ਦਰਜ ਕਰਾਈ ਹੈ, ਮੈਂ ਵੀ ਨਾਲ ਖੁਦ ਗਿਆ ਥਾਣੇ ਉੱਥੇ ਕੱਲ੍ਹ।
ਅੱਛਾ ਜੀ।
ਥਾਣੇਦਾਰ ਦਾ ਨੰਬਰ ਵੀ ਸਾਡੇ ਕੋਲ ਆ, ਮੁਨਸ਼ੀ ਦਾ ਵੀ ਨੰਬਰ ਸਾਡੇ ਕੋਲ ਆ।
ਅੱਛਾ ਜੀ। ਤੇ ਕੀ ਕਹਿੰਦੇ ਉਹ ਥਾਣੇ ਵਾਲੇ?
ਹਰਜੀਤ ਸਿੰਘ।
ਉਹ ਕਹਿੰਦੇ ਵੀ ਬੰਦਾ ਤੁਸੀਂ ਦੇਖ ਲਓ ਦੇਖ ਕੇ ਸਾਨੂੰ ਦੱਸ ਦਿਓ, ਅਸੀਂ ਬੰਦਾ ਚੱਕ ਲੈਂਦੇ ਹਾਂ।
ਸਬੂਤ ਮੰਗਦੇ
ਬੰਦਾ ਬਸ ਕਹਿੰਦੇ ਤੁਸੀਂ ਆਪ ਦੇਖ ਲਓ।
ਹਾਂ,
ਆਪ ਕਿੱਥੋਂ ਦੇਖੋਗੇ ਤੁਸੀਂ ਬੰਦਾ?
ਨਹੀਂ ਇੱਥੇ ਕਹਿੰਦੇ ਜੇ ਤੁਹਾਡੇ ਜਾਣ
ਵੀ ਤੁਸੀਂ ਮੁਲਾਜ਼ਮ
ਨਹੀਂ,
ਜਾਣ ਤੁਹਾਡੇ
ਆ, ਤੁਸੀਂ
ਜੇ ਕਹਿੰਦੇ ਸਾਡੇ ਨਿਗਾਹ ਜਾਵੇ ਤਾਂ।
ਪਛਾਣਿਆ ਹੈਗਾ, ਜਾਣੀ ਕਿ ਨਿਗਾਹ ਜਾਵੇ ਤੇ ਤੁਹਾਨੂੰ ਦੱਸ ਦਿਓ, ਬਿਠਾ ਲਿਓ ਉਹਨੂੰ, ਅਸੀਂ
ਨਿਗਾਹ ਜਾਵੇ। ਹਾਂ ਹਾਂ ਹਾਂ
ਹੁਣ ਉਹ ਕੈ ਕੈਮਰਾ ਖੁੱਲ੍ਹ ਜਵੇ ਤਾਂ ਉਹ ਬੰਦੇ ਦੀ ਸ਼ਕਲ ਵੀ ਆ ਜਾਣੀ ਆ।
ਆਪੇ ਚੱਕ ਲਵਾਂਗੇ ਆ ਕੇ।
ਅੱਛਾ ਅੱਛਾ,
ਸਾਰਾ ਕੁਛ ਆ ਜਾਣਾ,
ਆ
ਤੁਹਾਡੇ ਕਹਿਣ ਦਾ ਮਤਲਬ ਆ ਪੁਲਿਸ ਨੂੰ ਕੈਮਰੇ ਖੋਲ ਕੇ ਦੇਖਣੇ ਚਾਹੀਦੇ।
ਹਾਂ, ਕ-
ਹਾਂ, ਮੈਂ
ਹੈਂ,
ਕੈਮਰੇ ਇੱਕ ਆਹ ਖੋਲ੍ਹ ਲੈਣਾ, ਇੱਕ ਉੱਧਰ ਖੋਲ੍ਹ ਲੈਣਾ।
ਕੱਲ ਇਹ ਵੀ ਗੱਲ ਕਹਿ ਕੇ ਆਇਆ, ਮੈਂ ਕਿਹਾ ਵੀ ਕੈਮਰੇ ਘਲਾ ਕੇ ਦੇਖੋ ਵੀ ਉਹਦੇ ਵਿੱਚ ਤੁਹਾਨੂੰ ਜਾਂਚ ਪੂਰੀ ਕਰੋ, ਵੀ ਜੇ ਬੰਦਾ ਸਾਨੂੰ ਅਹ, ਸਾਡੇ ਨ- ਨਜ਼ਰ ਦੇ ਵਿੱਚ ਆ ਗਿਆ ਬੰਦਾ ਤੇ ਜ਼ਰੂਰ ਤੁਹਾਨੂੰ ਦੱਸਾਂਗੇ ਵੀ ਆਹ ਬੰਦਾ ਸਾਡਾ, ਵੀ ਆਹ ਚੀਜ਼ ਵੀ ਸਾਡੀ ਆ।
ਅੱਛਾ ਜੀ। ਹੂੰ ਕੀ ਨਾਂ ਕੀ ਦੱਸਿਆ ਤੁਸੀਂ ਆਪਣਾ?
ਅਸੀਂ ਜੋਰਾ ਸਿੰਘ, ਤਾਂ ਕਰਕੇ ਵੀ ਕੋਈ ਵਾਰਦਾਤ ਨਾ।
ਕਿਹੜਾ ਪਿੰਡ ਆ ਜੀ?
ਵੀਰ ਪਿੰਡ ਆ।
ਜੀ ਜੀ, ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਕੋਈ ਮੇਰੇ ਵਾਲੇ ਮੋਰ, ਚੁੱਪ ਕਰ ਯਾਰ, ਮੇਰੇ ਵਾਲੇ ਮੋਟਰਸਾਈਕਲ 'ਤੇ ਕੋਈ ਵਾਰਦਾਤ ਨਾ ਕੋਈ ਕਰ ਦੇਵੇ ਕਾ ਵੀ ਕਰਕੇ ਤਾਂ ਮੈਨੂੰ ਨਾ ਫਸਾ ਦੇਵੇ।
ਇੱਕ ਮਿੰਟ ਵੀਰੇ, ਇੱਕ ਮਿੰਟ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਸਿਵਲ ਹਸਪਤਾਲ ਨਕੋਦਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ, ਜਿੱਥੇ ਇੱਕ ਇਹ ਭਾਈ ਸਾਹਿਬ ਦਾ ਮੋਟਰਸਾਈਕਲ ਚੋਰੀ ਹੋ ਗਿਆ। ਕਾਲੇ ਰੰਗ ਦਾ ਮੋਟਰਸਾਈਕਲ ਇਹਨਾਂ ਦਾ ਚੋਰੀ ਹੋ ਗਿਆ, ਜਿਹੜਾ ਕਿ ਕਹਿੰਦੇ ਕਿਸ਼ਤਾਂ ਤੇ ਇਹਨਾਂ ਨੇ ਲਿਆ ਸੀ, ਕਿਸ਼ਤਾਂ ਦੇ ਰਹੇ ਸੀ। ਉਹ ਮੋਟਰਸਾਈਕਲ ਅ, ਪਾਰਕਿੰਗ ਚੋਂ ਬਾਹਰ ਚੋਰੀ ਹੋ ਗਿਆ। ਇੱਥੇ ਅਸੀਂ ਇੱਕ ਜ਼ਰੂਰੀ ਗੱਲ ਇਹ ਦੱਸ ਦੇਣੀ ਚਾਹੁੰਦੇ ਹਾਂ ਕਿ ਇੱਥੇ ਪਾਰਕਿੰਗ ਦੇ ਕੋਈ ਇੰਤਜ਼ਾਮ ਨਹੀਂ, ਨਾ ਪਾਰਕਿੰਗ ਦੀ ਇੱਥੇ ਕੋਈ ਫੀਸ ਲਈ ਜਾਂਦੀ ਆ। ਆਪਣੀ ਮਰਜ਼ੀ ਨਾਲ ਹੀ ਲੋਕ ਇੱਥੇ ਜਿਹੜੇ ਆ ਮੋਟਰਸਾਈਕਲ ਜਾਂ ਸਕੂਟਰ ਜਾਂ ਕਾਰਾਂ, ਗੱਡੀਆਂ ਹੋਰ ਵੀ ਖੜੀਆਂ ਕਰਕੇ ਜਾਂਦੇ ਆ। ਅ, ਚੋਰੀ ਦੀਆਂ ਘਟਨਾਵਾਂ ਰ- ਰੋਜ਼ ਵੱਧ ਰਹੀਆਂ ਆ, ਘਰਾਂ ਚੋਰੀਆਂ ਹੋ ਰਹੀਆਂ, ਮੋਟਰਸਾਈਕਲ ਚੱਕ ਹੋ ਰਹੇ ਆ। ਇਹ ਜਿਹੜੀ ਤਾਜ਼ਾ ਤਸਵੀਰ ਆ ਤੁਹਾਨੂੰ ਸਿਵਲ ਹਸਪਤਾਲ ਨਕੋਦਰ ਦੇ ਬਾਹਰੋਂ ਦਿਖਾਈ ਆ, ਜਿੱਥੇ ਕਿ ਮੋਟਰਸਾਈਕਲ ਚੋਰੀ ਹੋ ਗਿਆ ਇਸ ਭਾਈ ਦਾ। ਇਹਨਾਂ ਦੀ ਇਹੀ ਮੰਗ ਆ ਕਿ ਸਾਡੇ ਮੋਟਰਸਾਈਕਲ ਤੇ ਕੋਈ ਵਾਰਦਾਤ ਨਾ ਹੋ ਜਾਵੇ ਜਾਂ ਕੋਈ ਅਵੀ ਨਵੀਂ ਨਾ ਹੋ ਜਾਵੇ, ਇਸ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਜਲਦੀ ਤੋਂ ਜਲਦੀ ਉਸ ਚੋਰ ਨੂੰ ਫੜਿਆ ਜਾਵੇ ਅਤੇ ਇਹਨਾਂ ਦਾ ਮੋਟਰਸਾਈਕਲ ਬਰਾਮਦ ਕਰਕੇ ਇਹਨਾਂ ਨੂੰ ਦਿੱਤਾ ਜਾਵੇ।
ਇੱਕ ਦੂਸਰਾ।
ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।